ਧਰੁਵ ਤਾਰਾ, Pole Star ਜਿਹਨੂੰ ਕਹਿ ਦਿੰਦੇ ਹੈਗੇ, ਇਹਦੇ ਬਾਰੇ ਸੁਣਿਆ ਬਹੁਤ ਜ਼ਿਆਦਾ ਹੋਣਾ ਗਾ, ਪਰ ਇਹ ਹੁੰਦਾ ਕਿੱਥੇ ਜਿਹਾ ਤੇ ਇਹਨੂੰ ਰਾਤ ਨੂੰ ਵੇਖਿਆ ਕਿਵੇਂ ਜਾ ਸਕਦਾ? ਇਸ ਵੀਡੀਓ ਤੋਂ ਬਾਅਦ ਅੱਜ ਰਾਤ ਨੂੰ ਤੁਸੀਂ ਚੰਗੀ ਤਰ੍ਹਾਂ ਧਰੁਵ ਤਾਰੇ ਨੂੰ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਧਰੁਵ ਤਾਰਾ, ਜਿਹਨੂੰ Pole Star ਕਿਹਾ ਜਾਂਦਾ, ਹਰ ਰੋਜ਼ ਰਾਤ ਨੂੰ ਦਿਖਾਈ ਦਿੰਦਾ। ਖਾਸ ਤੌਰ ਤੇ ਉੱਤਰੀ ਗੋਲਾ ਅਰਧ ਧਰਤੀ ਦੇ ਜਿੰਨੇ ਵੀ ਵਸਨੀਕ ਨੇ, ਉਹ ਇਸ Pole Star ਨੂੰ ਵੇਖ ਸਕਦੇ ਆ। ਕਹਿਣ ਤੋਂ ਭਾਵ ਤੁਸੀਂ ਕੈਨੇਡਾ ਦੇ ਵਿੱਚੋਂ, ਤੁਸੀਂ USA ਦੇ ਵਿੱਚੋਂ, ਤੁਸੀਂ ਮੈਕਸੀਕੋ ਚੋਂ, ਤੁਸੀਂ ਯੂਰਪ ਚੋਂ, ਤੁਸੀਂ ਰਸ਼ੀਆ ਚੋਂ, ਜਾਂ ਤੁਸੀਂ ਭਾਰਤ ਦੇ ਵਿੱਚੋਂ, ਪਾਕਿਸਤਾਨ ਦੇ ਵਿੱਚੋਂ, ਜਾਣੀ ਕਿ ਏਸ਼ੀਆ ਦੇ ਵਿੱਚੋਂ, ਤਾਂ ਤੁਸੀਂ ਕਰਨਾ ਕੀ ਆ? ਰਾਤ ਨੂੰ ਜਿਹੜਾ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਖੜ੍ਹ ਜਾਣਾ ਤੇ ਚੜ੍ਹਦੇ ਵੱਲ ਨੂੰ ਜਦੋਂ ਮੂੰਹ ਕਰਕੇ ਖੜੋਗੇ ਤਾਂ ਤੁਹਾਡੇ ਖੱਬੇ ਮੋਢੇ ਦੇ ਉੱਪਰ ਦੀ ਇੱਕ ਤਾਰਿਆਂ ਦੀ ਇਸ ਤਰ੍ਹਾਂ ਕੜਛੀ ਦਿਖਾਈ ਦੇਊਗੀ, ਜਿਹਦੇ ਵਿੱਚ ਸੱਤ ਤਾਰਿਆਂ ਦਾ ਸਮੂਹ ਹੋਊ, ਦੋ ਅੱਗੇ ਹੋਣਗੇ, ਦੋ ਪਿੱਛੇ ਤੇ ਬਾਕੀ ਤਿੰਨ ਤਾਰੇ ਉਸ ਕੜਛੀ ਦੀ ਡੰਡੀ ਬਣਾਉਂਦੇ ਹੋਣਗੇ। ਤੇ ਇਸ ਕੜਛੀ ਦੇ ਜਿਹੜੇ ਮੂਹਰਲੇ ਦੋ ਤਾਰੇ ਹੋਣਗੇ, ਇਹਨਾਂ ਦੀ ਜਿੰਨੀ ਆਪਸੀ ਦੂਰੀ ਆ, ਉਸ ਦੂਰੀ ਨਾਲੋਂ 5 ਗੁਣਾ ਦੂਰੀ ਤੇ ਇੱਕ ਤਾਰਾ ਦਿਖਾਈ ਦਿੰਦਾ, ਉਹ Pole Star ਆ। ਆਦਿ ਕਾਲ ਤੋਂ, ਜਦੋਂ ਤੋਂ ਇਹ ਧਰਤੀ ਬਣੀ ਆ, ਉਹ Pole Star ਉਸੇ ਪੋਜੀਸ਼ਨ ਦੇ ਵਿੱਚ ਖੜ੍ਹਾ ਗਾ। ਸਾਰੀ ਰਾਤ ਜਦੋਂ ਗੁਜ਼ਰਦੀ ਆ, ਅਸਮਾਨ ਦੇ ਵਿੱਚ ਜਿੰਨੇ ਵੀ ਤਾਰੇ, ਜਿੰਨੇ ਵੀ ਗ੍ਰਹਿ, ਸਾਰੇ ਜਿਹੜਾ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਕੂਚ ਕਰ ਜਾਂਦੇ ਨੇ, ਕਿਉਂਕਿ ਧਰਤੀ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਘੁੰਮਦੀ ਆ। ਪਰ ਜਿਹੜਾ Pole Star ਆ, ਜਿਹੜਾ ਧਰੁਵ ਤਾਰਾ, ਇਹਨੂੰ ਚਾਹੇ ਤੁਸੀਂ ਰਾਤ ਨੂੰ 8 ਵਜੇ ਦੇਖ ਲਓ, ਚਾਹੇ ਅੱਧੀ ਰਾਤ ਨੂੰ ਦੇਖ ਲਓ, ਚਾਹੇ ਸਵੇਰੇ 4 ਵਜੇ ਉੱਠ ਕੇ ਦੇਖ ਲਓ, ਇਹਦੀ ਪੋਜੀਸ਼ਨ ਉਹੀ ਰਹਿੰਦੀ ਆ। ਚਾਹੇ ਬਚਪਨ 'ਚ ਦੇਖ ਲਿਓ, ਚਾਹੇ ਜਵਾਨੀ 'ਚ ਦੇਖ ਲਿਓ, ਚਾਹੇ ਬੁਢਾਪੇ 'ਚ ਦੇਖ ਲਿਓ, ਜਾਣੀ ਕਿ ਜਦੋਂ ਤੋਂ ਮਨੁੱਖੀ ਸੱਭਿਅਤਾ ਹੋਂਦ ਦੇ ਵਿੱਚ ਆਈ ਆ ਤਾਂ ਧਰਤੀ ਉੱਪਰ Pole Star ਦੀ ਪੋਜੀਸ਼ਨ ਆ ਜਿਹੜੀ ਉਹ ਸੇਮ ਰਹਿੰਦੀ ਆ। ਪਰ ਜਿਹੜੀ ਕੜਛੀ, ਜਿਹਦੀ ਆਪਾਂ ਨਿਸ਼ਾਨਦੇਹੀ ਕਰਕੇ ਉਹਨੂੰ ਲੱਭਦੇ ਆ, ਤਾਂ ਇਹ ਰਾਤ ਨੂੰ ਹੌਲੀ-ਹੌਲੀ ਮੂਵ ਹੁੰਦੀ ਰਹਿੰਦੀ ਆ, ਪਰ ਇਹਦੀ ਜਿਹੜੀ ਸਾਹਮਣੇ ਦੇ ਦੋ ਤਾਰੇ ਨੇ, ਇਹ ਹਮੇਸ਼ਾ ਪੁਆਇੰਟ ਕਰਦੇ ਰਹਿੰਦੇ ਨੇ ਕਿ ਇੱਥੋਂ 5 ਗੁਣਾ ਦੂਰੀ ਤੇ ਜਿਹੜਾ Pole Star ਆ, ਉਹ ਵਿਖਾਈ ਦੇ ਰਿਹਾ ਗਾ। ਜਿਹੜੇ ਦੱਖਣੀ ਗੋਲਾਰਧ ਦੇ ਦੇਸ਼ ਨੇ, ਜਿਵੇਂ ਸਾਊਥ ਅਮਰੀਕਨ ਕੰਟਰੀ ਜਾਂ ਸਾਊਥ ਅਫਰੀਕਾ, ਬੋਟਸਵਾਨਾ, ਨਾਮੀਬੀਆ, ਮੋਜ਼ੰਬੀਕ, ਜ਼ਾਂਬੀਆ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਉਹਨਾਂ ਦੇ ਵਿੱਚ ਇਹ Pole Star ਨਹੀਂ ਦਿਖਾਈ ਦਿੰਦਾ, ਕਿਉਂਕਿ ਉੱਤਰੀ ਗੋਲਾਰਧ ਦੇ ਵਿੱਚ ਇਸ ਕਰਕੇ ਦਿਖਾਈ ਦਿੰਦਾ, ਜਿਹੜੀ ਧਰਤੀ ਘੁੰਮਦੀ ਆ, ਜਿਹੜਾ ਇਹਦਾ ਜੀਓਗ੍ਰਾਫਿਕ ਪੋਲ ਆ, ਉੱਪਰਲੇ ਪਾਸੇ ਸੈਂਟਰ ਆ, ਉਸ ਧਰਤੀ ਦੇ ਜਿਹੜਾ ਸੈਂਟਰ ਦੇ ਬਿਲਕੁਲ ਇਹ ਉੱਪਰ ਆ, ਜਾਣੀ ਉਹਨੂੰ ਸੇਧਿਤ ਹੋ ਕੇ ਬ੍ਰਹਿਮੰਡ ਦੇ ਵਿੱਚ ਇਹ ਤਾਰਾ ਚਮਕ ਰਿਹਾ ਹੈਗਾ। ਤੇ ਇਸ ਕਰਕੇ ਜਦੋਂ ਪੂਰੀ ਧਰਤੀ ਘੁੰਮਦੀ ਹੈ, ਇਹਦੀ ਪੋਜੀਸ਼ਨ ਚੇਂਜ ਨਹੀਂ ਹੁੰਦੀ। ਬਾਕੀ ਜਿੰਨੇ ਤਾਰੇ ਨੇ, ਜਿੰਨੇ ਗ੍ਰਹਿ ਨੇ, ਕੋਈ ਇਸ ਪਾਸੇ ਆ, ਕੋਈ ਇਸ ਪਾਸੇ ਆ, ਜਦੋਂ ਧਰਤੀ ਘੁੰਮਦੀ ਹੈ, ਉਹਨਾਂ ਦੀ ਪੋਜੀਸ਼ਨ ਚੇਂਜ ਹੋ ਜਾਂਦੀ ਆ। ਸੋ ਇਸ ਕਰਕੇ ਇਹ ਸਟੇਸ਼ਨਰੀ, ਇਹ ਸਟੈਟਿਕ ਹਮੇਸ਼ਾ ਉੱਥੇ ਖੜ੍ਹਾ ਦਿਖਾਈ ਦਿੰਦਾ। ਅੱਜ ਰਾਤ ਨੂੰ ਕੌਣ-ਕੌਣ Pole Star ਦੇਖ ਰਿਹਾ ਤੇ ਦੇਖ ਕੇ ਸਾਨੂੰ ਕਮੈਂਟ ਜ਼ਰੂਰ ਕਰਿਓ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।